ਹਾਂਜੀ, welcome to kikker Singh vlogs. ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਹਾਂਜੀ, ਸਤਿ ਸ੍ਰੀ ਅਕਾਲ ਬੇਟੇ, ਹੋਰ ਕਿਵੇਂ ਹੋ? ਹੋਰ ਸਾਰੇ ਠੀਕ ਠਾਕ ਹੋ ਤੁਸੀਂ?
ਹਾਂਜੀ।
ਤੇ ਅੱਜ
ਤੇ ਕਿਵੇਂ ਆਂਟੀ ਤੁਸੀਂ ਗਰਮੀ 'ਚ ਕਿਵੇਂ ਰਿਹਾ ਤੁਹਾਡਾ ਆਉਣ ਜਾਣ ਦਾ ਸਫ਼ਰ?
ਗਰਮੀ 'ਚ ਤਾਂ ਬੇਟੇ ਪੁੱਛ ਨਾ, ਬਹੁਤ ਬੁਰਾ ਹਾਲ ਹੈ। ਸਫ਼ਰ ਕਰਨਾ ਤਾਂ ਇੰਨਾ ਮੁਸ਼ਕਲ ਹੈ ਨਾ, ਕੀ ਕਰੀਏ, ਪਰ ਇੱਕ ਸਰਦਾ ਨਹੀਂ, ਆਉਣਾ ਪੈਂਦਾ ਹੈ।
ਸ਼ੌਂਕ ਨਹੀਂ, ਮਜਬੂਰੀ ਆ।
ਮਜਬੂਰੀ ਹੈ ਬਸ ਹੈ। ਤੇ ਹੁਣ ਅਸੀਂ ਬੈਠੇ ਆਂ ਰੋਟੀ ਰੂਟੀ ਖਾ ਕੇ, ਹੁਣ ਲੱਗਾਂਗੇ ਕੰਮ ਤੇ, ਕਿਉਂਕਿ ਅਲੱਗ-ਅਲੱਗ ਸਾਡੇ ਸੀਨ ਨੇ। ਹੁਣ ਪਹਿਲਾਂ ਕਿਸੇ ਹੋਰ ਦਾ ਹੋਊਗਾ, ਫਿਰ ਸਾਡੀ ਵਾਰੀ ਆਊ। ਕਰਦੇ ਆ ਟਾਈਮ ਪਾਸ ਬਸ।
ਤੁਹਾਡੇ YouTube ਦਾ ਚੈਨਲ ਵੀ ਨਾਮ ਵੀ ਦੱਸ ਦਿਓ ਜੀ।
ਸਾਡੇ YouTube ਦਾ ਚੈਨਲ ਦਾ ਨਾਮ ਹੈ ਜੀ ਹਰਪ੍ਰੀਤ ਸਿੱਧੂ।
ਠੀਕ ਹੈ ਜੀ।
ਤੇ ਦੂਜੇ ਦਾ ਕੀ ਆ?
ਦੀਪ ਪੰਜਾਬੀ ਟੀਵੀ।
ਜੀ, ਪੰਜਾਬੀ ਟੀਵੀ।
ਹਾਂਜੀ, ਦੋ ਚੈਨਲ ਹੈ ਸਾਡੇ।
ਠੀਕ ਆ।
ਤੇ ਵੀਡੀਓ ਦੇਖਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ। ਤੁਹਾਡੇ ਹੌਸਲੇ ਨਾਲ ਹੀ ਅਸੀਂ ਅੱਗੇ ਵਧਦੇ ਹਾਂ।
ਜਿੰਨੇ ਤੁਸੀਂ ਕਮੈਂਟ ਕਰੋਗੇ, ਜਿੰਨਾ ਤੁਸੀਂ ਉਹ ਕਰੋ, ਸਬਸਕ੍ਰਾਈਬ ਕਰੋਗੇ, ਸ਼ੇਅਰ ਕਰੋਗੇ, ਉਨੀ ਅਸੀਂ ਗਾਹਾਂ ਬੰਦਾ ਅਸੀਂ ਮਿਹਨਤ ਕਰਨੀ ਆ।
ਹਾਂਜੀ।
ਹੋਰ ਨਿਖਰਦਾ ਫਿਰ ਬੰਦਾ।
ਹੋਰ ਨਿਖਰਦਾ ਬੰਦਾ, ਜਿਵੇਂ ਕਮੈਂਟ ਕਰਕੇ ਰਾਏ ਕਰਦੇ।
ਕਮੈਂਟ ਮਿਲਦੇ ਆ।
ਕਰੋ।
ਹਾਂਜੀ ਬਾਈ।
ਜਦੋਂ ਸਾਨੂੰ ਵਿਊ ਮਿਲਦੇ ਆ, ਜਦੋਂ ਸਾਨੂੰ ਕਮੈਂਟ ਕਰਦੇ ਆ ਤੁਸੀਂ ਸਾਡੇ ਨਾਂ ਦੇ, ਹਨਾ, ਫਿਰ ਸਾਨੂੰ ਹੌਸਲਾ ਮਿਲਦਾ ਹਨਾ ਵੀ ਹਾਂ ਯਾਰ ਵਾਕਈ ਸਾਨੂੰ ਕੋਈ ਜਾਣਦਾ ਗਾ, ਸਾਨੂੰ ਪਿਆਰ ਕਰਨ ਵਾਲੇ ਲੋਕ ਹੈਗੇ ਆ। ਫਿਰ ਅਸੀਂ ਹੋਰ ਆਪਦੇ ਜਾਣੀ ਕਿ ਕਰੈਕਟਰ ਨੂੰ ਨਿਖਾਰਨ ਦੀ ਕੋਸ਼ਿਸ਼ ਕਰਦੇ ਆ, ਆਪਦੇ ਕੰਮ ਨੂੰ ਨਿਖਾਰਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਸਿੱਖ ਰਹੇ ਆ, ਹੋਰ ਸਿੱਖਣ ਦੀ ਕੋਸ਼ਿਸ਼ ਕਰਦੇ ਆ ਅਸੀਂ ਹਨਾ, ਵੀ ਸਾਡਾ ਕੰਮ ਹੋਰ ਵਧੀਆ ਨਿਖਰ ਕੇ ਆਵੇ, ਸਾਨੂੰ ਹੋਰ ਵਿਊ ਮਿਲਣ ਹਨਾ, ਵੀ ਸਾਨੂੰ ਹੋਰ ਲੋਕ ਜਾਣਨ ਲੱਗਣ, ਸਾਡੀ ਪਹਿਚਾਣ ਬਣੇ। ਕਿਹਦੇ ਬਦੌਲਤ? ਤੁਹਾਡੇ ਬਦੌਲਤ, ਜਿਹੜੇ ਸਾਨੂੰ ਦੇਖਦੇ ਹੈਗੇ, ਜਿਹੜੇ ਸਾਨੂੰ ਕਮੈਂਟ ਕਰਦੇ ਆ, ਜਿਹੜੇ ਸਾਨੂੰ ਵਿਊ ਦਿੰਦੇ ਆ, ਜਿਹੜੇ ਸਾਨੂੰ ਲਾਈਕ ਕਰਦੇ ਆ। ਜਲਦੀ ਜਲਦੀ ਲਾਈਕ ਕਮੈਂਟ ਸ਼ੇਅਰ ਕਰ ਦਿਓ ਉਹਨੂੰ ਵੀ। ਤੇ ਮੇਰਾ ਨਾਮ ਹੈਗਾ ਜੀ ਸਨੀ ਮਾਨ, ਮੇਰੇ ਨਾਂ ਦਾ ਕਮੈਂਟ
ਸਨੀ ਮਾਨ।
ਚੈਨਲ ਦਾ ਨਾਮ ਦੱਸੋ।
ਚੈਨਲ ਦਾ ਨਾਮ ਮੇਰੇ ਦਾ ਹੈਗਾ ਜੀ ਜੱਟ ਫਿਲਮੀ, ਦਿਓਲ ਫਿਲਮ 86, ਦੋ ਚੈਨਲ ਆ ਜੀ।
ਠੀਕ ਆ।
ਇਹਨਾਂ ਦੇ ਚੈਨਲ।
ਇੱਧਰ ਆ ਕੌਣ ਸੁੱਤਾ ਪਿਆ ਜੀ?
ਇੱਧਰ ਸੁੱਤੇ ਪਏ ਨੇ।
ਇੱਧਰ ਕੌਣ ਸੁੱਤੇ ਪਏ ਨੇ? ਕਿਰਨਾ ਮਾਸੀ, ਠੀਕ ਆ।
ਕਿਰਨਾ ਮਾਸੀ।
ਆ ਤੁਸੀਂ ਦੇਖ ਲਓ ਜਿਹੜਾ ਆਪਾਂ ਪੇਂਟ ਕਰਾਇਆ ਸੀਗਾ, ਹੁਣ ਦੇਖੋ ਕਿੰਨਾ ਸੋਹਣਾ ਵਿਊ ਆਉਂਦਾ ਤੇ ਘਰ ਕਿੰਨਾ ਸੋਹਣਾ ਬਣਾਤਾ। ਇੱਧਰ ਭੂਆ ਜੀ ਬੈਠੇ ਆ ਇੱਧਰ। ਹਾਂਜੀ ਭੂਆ ਜੀ, ਤੁਹਾਡਾ ਵੀ ਚੈਨਲ ਹੈਗਾ ਨਾ ਜੀ?
ਹਾਂਜੀ।
ਹਾਂਜੀ, ਤੁਸੀਂ ਵੀ ਦੱਸ ਦਿਓ ਚੈਨਲ ਦਾ ਨਾਮ।
ਚੈਨਲ ਦਾ ਨਾਮ ਹੈਗਾ ਜੀ ਕੁਲਵਿੰਦਰ ਭੂਆ।
ਠੀਕ ਹੈ ਜੀ।
ਸਪੋਰਟ ਕਰੋ ਵੱਧ ਤੋਂ ਵੱਧ।
ਤੇ ਇੱਧਰ ਜਰਨੈਲ ਬਾਈ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਬਾਈ, ਤੁਸੀਂ ਦੱਸੋ?
ਠੀਕ ਆ।
ਤੇਰਾ ਵੀ ਇਹ ਚੈਨਲ ਦੱਸ ਚੈਨਲ ਹੈਗਾ, ਦੱਸ।
ਤੇਰਾ ਵੀ ਚੈਨਲ ਆ ਇਹਦਾ? ਲੁਕੋ ਕੇ
ਚੈਨਲ ਹੈਗਾ ਜੀ, ਪਰ ਇਹ
ਚੈਨਲ ਜਰਨੈਲ ਕੋਟ ਸ਼ਮੀਰ।
ਕੋਸ਼ੀਰ ਵਾਲੇ।
ਕੋਟਸ਼ਮੀਰ ਵਾਲੇ, ਠੀਕ ਆ।
ਇਹ ਚਲਾ ਨਹੀਂ
ਆਪਾਂ ਪਿੰਡ ਦੇ ਨਾਂ ਤੇ ਰੱਖਾਂਗੇ ਚੈਨਲ, ਨਾਮ ਬਦਲ ਗਏ ਨਾ ਕਰਕੇ।
ਸਹੀ ਗੱਲ।
ਠੀਕ ਆ। ਇੱਧਰ ਲੱਡੂ ਬਾਈ।
ਕਾਸ਼ ਚਹਿਲ।
ਹਾਂਜੀ, ਕੈਸੇ ਹੋ ਦੋਸਤੋ, ਠੀਕ ਹੋ?
ਦੋਸਤੋ।
ਵੀਡੀਓ ਬਣਾਉਣਾ ਹੈ ਆਪਾਂ ਨਾ ਯਾਰ।
ਤੇ ਇੱਧਰ ਬਸ ਸੀਨ ਲੱਗਿਆ ਪਿਆ ਬਈ?
ਕੁਝ ਨਹੀਂ ਲੱਗਿਆ ਬਾਹਰ, ਹਜੇ ਤਾਂ ਸਟਾਰਟ ਹੀ ਨਹੀਂ ਕੀਤਾ।
ਇਹ ਸਾਰਾ ਸ਼ਡਿਊਲ ਬਣ ਰਿਹਾ ਹੈ, ਸੀਨਾਂ ਦਾ ਸ਼ਡਿਊਲ ਬਣ ਰਿਹਾ।
ਠੀਕ ਆ,
ਅੱਜ ਉਹ ਪ੍ਰੀਤ ਦਿੜਬਾ ਮੈਡਮ ਆਏ ਨਹੀਂ ਨਾ, ਪ੍ਰੀਤ ਦਿੜਬਾ ਮੈਡਮ ਜਵਾਬ ਦੇ ਗਏ ਮੌਕੇ ਤੇ ਜਮਾਂ।
ਅੱਜ ਆਈ ਨਹੀਂ ਉਹ?
ਹਾਂ, ਉਹਨੂੰ ਸੱਦਿਆ ਸੀਗਾ ਤੇ ਸੀਨ ਸੀ ਮੈਡਮ ਨੂੰ, ਉਹ ਬਿਮਾਰ ਨੇ, ਉਹ ਕਹਿੰਦੇ ਵੀ ਨਹੀਂ ਆਇਆ ਜਾਣਾ।
ਹਾਂ,
ਮੈਂ ਕਿਹਾ ਚੱਲ ਹੁਣ ਉਹ ਸਟੋਰੀ ਬਣਾ ਰਹੇ ਆ ਬਾਹਰ ਬੈਠ ਕੇ ਕਿਵੇਂ ਕੀਤਾ ਜਾਵੇ।
ਅੱਛਾ, ਡਿਸਕਸ ਚੱਲ ਰਹੀ ਹੈ।
ਠੀਕ ਆ। ਸਟੋਰੀ ਕ੍ਰੀਏਟ ਹੋ ਰਹੀ ਹੈ, ਡਿਸਕਸ਼ਨ ਚੱਲ ਰਿਹਾ।
ਹਾਂਜੀ, ਚੱਲ ਰਹੀ ਹੈ।
ਠੀਕ ਆ। ਇਹ ਬਾਈ ਨੇ ਫਿਲਮਾਂ ਕਰੀਆਂ, ਸਾਕ, ਨਾਨਕ ਛੱਕ, ਅਮਰੋ, ਦਰੀਆਂ ਤੇ ਸੰਤ ਜਰਨੈਲ ਸਿੰਘ ਜੀ। ਆਹ ਬਾਈ ਦਾ ਸਮਾਨ, ਵਿਸ਼ੇਸ਼ ਸਮਾਨ ਵਿਰਾਟ ਮਹਿਲ ਤੋਂ ਗਲੀ। ਆਹ ਬਾਈ ਦੀ ਮਾਤਾ ਜੀ ਤੇ ਬਾਈ ਦੇ ਸਕੈਚ ਕੀਤਾ ਹੋਇਆ ਕਿਸੇ ਨੇ, ਬਾਈ ਦਾ ਡਰਾਅ ਕੀਤੀ ਹੋਈ ਆ, ਬਹੁਤ ਸੋਹਣੀ ਬਣੀ ਹੋਈ। ਤੇ ਟਰੋਫੀਆਂ। ਤੁਹਾਨੂੰ ਬਾਹਰਲਾ ਵਿਊ ਦਿਖਾਉਂਦੇ ਆ। ਸ਼ੂਟਿੰਗ ਦਾ ਕੰਮ ਚੱਲੀ ਜਾਂਦਾ ਹਜੇ। ਤੇ ਆਹ ਤੁਹਾਡਾ ਬਾਈ ਬਿੱਲਾ, ਕਮੈਂਟ ਕਰਿਆ ਕਰੋ। ਬਲੌਗ ਮੈਂ ਹੀ ਬਣਾਉਂਦਾ ਹੁੰਦਾ, kikker singh vlog ਮੈਂ ਹੀ ਸ਼ੂਟ ਕਰਦਾ ਹੁੰਦਾ। ਤੇ ਹੋਰ ਤੁਹਾਨੂੰ ਮਿਲਾਉਂਦੇ ਆ ਨਵੇਂ ਸ਼ੂਟ ਨਾਲ, ਜਦੋਂ ਆ ਜਾਣਗੇ ਹੁਣ ਸ਼ੂਟ ਕਰਨ ਗਏ ਵੇ ਸਾਰੇ ਕਲਾਕਾਰ। ਲਓ ਬਈ, ਆਪਣੇ ਰੰਗ ਦਾ ਕੰਮ ਹੋ ਗਿਆ ਪੂਰਾ ਤੇ ਗੇਟ ਗੂਟ ਕਰਤੇ ਸਾਰੇ ਰੰਗ। ਤੇ ਹੁਣ ਤੁਹਾਨੂੰ ਸਾਡੀ ਲੋਕੇਸ਼ਨ ਪੂਰੀ ਚੰਗੀ ਤਰ੍ਹਾਂ ਦਿਖਾਉਂਦੇ ਆ। ਪਹਿਲਾਂ ਤਾਂ ਰੰਗ ਕਰਦੇ ਕਰਦੇ ਦਿਖਾਏ ਸੀਗੇ, ਹੁਣ ਸਾਨੂੰ ਸਾਰਾ ਦਿਖਾਉਂਦੇ ਆ। ਤੇ ਰੰਗ ਦੱਸਿਓ ਕਿਵੇਂ ਲੱਗਿਆ ਤੁਹਾਨੂੰ। ਆਹ ਦੇਖੋ, ਇੱਧਰਲੀ ਸਾਈਡ ਹੈਗੀ ਆਪਣੀ ਰਸੋਈ ਤੇ ਇੱਧਰਲੀ ਸਾਈਡ ਹੈਗੀ ਆਪਣੀ ਰਸੋਈ। ਆਹ ਹੁਣ ਰੰਗ ਕਰਕੇ ਐਵੇਂ ਲੱਗ ਰਿਹਾ। ਤੇ ਦੇਖ ਲਓ, ਸਾਰਾ ਰੰਗ ਕੰਪਲੀਟ ਹੋ ਗਿਆ ਹੁਣ। ਇਹ ਸਾਰਾ ਵਿਊ ਆਪਣੇ ਉਹਦਾ ਲੋਕੇਸ਼ਨ ਦਾ। ਤੇ ਬਾਈ ਜੀ, ਰੰਗ ਕਿਵੇਂ ਲੱਗ ਰਿਹਾ ਬਾਈ? ਹੁਣ ਸਾਰਾ ਹੋ ਗਿਆ ਆਪਣਾ।
ਹੁਣ ਵਧੀਆ ਲੱਗ ਰਿਹਾ।
ਠੀਕ ਆ ਬਾ।
ਸਮਾਨ ਸਮੂਨ ਹਜੇ ਸੈਟਿੰਗ ਆਈ ਨਹੀਂ ਹੈ। ਅੱਛਾ, ਮੈਂ ਦੱਸਤਾ ਵੀ ਆਪਾਂ ਨਵੀਂ ਲੋਕੇਸ਼ਨ ਤੇ ਸ਼ਿਫਟ ਹੋ ਗਏ ਹਾਂ। ਕੀ ਪੈ ਗਿਆ ਅੱਖਾਂ 'ਚ ਤੇਰੇ?
ਕੁਛ ਨਹੀਂ ਪਿਆ, ਮੁੜ ਗਰਮੀ ਵਾਲੀ ਉੱਧਰੋਂ ਆਇਆ।
ਅੱਛਾ, ਨਵੀਂ ਲੋਕੇਸ਼ਨ ਤੇ ਆ ਗਏ ਜੀ। ਆ ਹਜੇ ਖਿਲਾਰੇ ਪਏ ਹੋਏ ਆ। ਇੱਧਰ ਦੇਖੋ ਖਿਲਾਰਾ ਕਿੱਦਾਂ ਦਿਖਾਓ ਵੀ ਸਾਡਾ ਘਰ ਦਾ ਆਹ ਖਿਲਾਰਾ ਹੈਗਾ। ਤੇ ਬਾਕੀ ਹਜੇ ਹੌਲੀ ਹੌਲੀ ਸੈਟਿੰਗ ਕਰਾਂਗੇ। ਤੁਹਾਡੀ ਕਿਰਪਾ ਦੇ ਨਾਲ ਆਪਾਂ ਘਰ ਪਾਉਣਾ ਸ਼ੁਰੂ ਕਰਨਾ। ਤੁਹਾਡਾ ਆਸ਼ੀਰਵਾਦ ਚਾਹੀਦਾ ਨਵੇਂ ਘਰ ਵਾਸਤੇ ਔਰ ਤੁਹਾਡਾ ਸਾਥ ਵੀ ਚਾਹੀਦਾ, ਠੀਕ ਹੈ ਜੀ। ਆ ਮੇਰਾ ਆਪਣਾ ਘਰ ਬਣੂ, ਮੈਂ ਵੀ ਬਣਾਉਣਾ ਆਪਦਾ ਘਰ।
ਤੇ ਤੁਹਾਨੂੰ ਹੁਣ
ਪਹਿਲਾਂ ਲੱਡੂ ਬਣਾ ਰਿਹਾ, ਮੇਰਾ ਘਰ ਹਜੇ ਕੋਈ ਗੱਲ ਨਹੀਂ, ਮੇਰਾ ਲੇਟ ਬਣ ਜਾਊਗਾ, ਫਿਰ ਬਣਾਵਾਂਗੇ ਜਲਦੀ।
ਹੁਣ ਤੁਹਾਨੂੰ ਸਾਰਾ ਘਰ ਦਿਖਾਉਂਦੇ, ਪਹਿਲਾਂ ਦਿਖਾਇਆ ਸੀ ਆਪਾਂ।
ਦਿਖਾ ਦੇ ਫੋਨ ਤੂੰ ਉਧਰ ਆ।
ਤੇ ਆਹ ਰਸੋਈ ਬਣਾਈ ਸੀ ਤੇ ਕਲਰ ਦੇਖੋ ਇਹਦੇ 'ਚ ਕੀਤਾ ਵਾ। ਉਹ ਬੂਹੇ ਲਾਉਣ ਵਾਲੇ ਪਏ ਆ ਹਜੇ। ਤੇ ਤੁਹਾਨੂੰ ਇੱਧਰਲਾ ਰੂਮ ਰੈਡੀ ਆ, ਇੱਧਰਲਾ ਉਹ ਬੈਠੇ ਆ ਹਜੇ। ਤੇ ਇੱਧਰ ਸਮਾਨ ਸ਼ਿਫਟ ਕਰਨ ਵਾਲਾ ਹਜੇ, ਚੰਗੀ ਤਰ੍ਹਾਂ ਰੱਖਣ ਵਾਲਾ ਪਿਆ ਸਮਾਨ, ਹਜੇ ਕੱਲ੍ਹ ਹੀ ਸ਼ਿਫਟ ਕੀਤਾ। ਤੇ ਇੱਧਰ ਤੁਹਾਨੂੰ ਨਾਲ ਦੂਜੇ ਪਾਸੇ ਦਿਖਾਉਂਦੇ ਆ। ਇੱਧਰ ਸਾਰੇ ਕਮਰੇ ਦੀ ਸੈਟਿੰਗ ਕਰੀ ਵੀ ਆ, ਇੱਧਰ ਸਾਰਾ ਜਮਾ ਸੈੱਟ ਕਰਕੇ ਰੱਖਿਆ ਵਾ।
ਹੋਰ ਗਾਹ ਲਾਉਣੀ ਤੋਂ ਬਾਹੂਬਲੀ ਦੇ ਸੀਨ ਲਾਉਣੀ ਫਿਰਦੇ ਆ। ਆਹ ਦੇਖੋ ਤੇ ਸੁਖਪਾਲੋ
ਬਾਹੁਬਲੀ ਦਾ ਕਲਰ।
ਐਂਡ ਤੇ ਪੈਟ ਨਿਸ਼ਾਨੀ ਹੈ। ਚਲੋ ਆ ਜਾਓ ਰਾਜੇ, ਮੈਡਮ ਆਓ ਚਲੀਏ ਜੀ।
ਉਧਰ ਜਾਣਾ ਬਈ।
ਹਾਂਜੀ, ਉਧਰ ਜਾਣਾ।
ਤੇ ਆਪਣਾ ਹੋਮ ਦੇਖ ਲਓ ਹੁਣ।
ਮੈਂ ਕਹਿੰਦੀ ਬੈਗ ਲੈ ਚੱਲੀਏ, ਹਨਾ ਭਾਈ, ਕੀ ਪਤਾ।
ਜਿਹੜੀ ਹੁਣ ਲੋਕੇਸ਼ਨ ਤਾਂ 1 ਵਜੇ ਜਦੋਂ ਅਸੀਂ
ਇੱਕ ਇੱਕ ਲੋਕੇਸ਼ਨ ਦਾ ਹੀ ਮੁੰਡਾ।
ਕੁਝ ਹੋ ਗਏ ਸਾਰੇ।
ਨਹੀਂ, ਮੈਂ ਦੱਸਦਾ ਸੀ, ਮੈਂ ਕਿਹਾ ਵੀ ਸਿਆਲ ਦੇ ਜਦੋਂ ਸਿਆਲ ਸੀਗਾ ਨਾ, ਉਦੋਂ ਐਸ ਕਰੀ ਲੋਕੇਸ਼ਨ ਸੀਗੀ ਨਾ, ਤੇ ਵੀ ਇੱਕ ਤਾਂ ਸਿਆਲ ਉੱਤੋਂ ਮੀਂਹ ਪਈ ਜਾਵੇ ਤੇ ਠੰਡ ਵੀ ਕਹੇ ਥੋੜਾ ਦੇਣਾ ਕੀ ਹੈ, ਤੇ ਉੱਠਿਆ ਵੀ ਨਾ ਜਾਵੇ ਤੇ ਕੰਬਲਾਂ 'ਚ ਬੈਠੇ।
ਹਾਂ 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 ਹਾਂ
ਮੈਂ ਕਿਹਾ, ਮੈਂ ਕਿਹਾ ਮੇਰੀ ਗੱਲ ਸੁਣ ਲਓ ਹੁਣ, ਮੈਂ ਕਿਹਾ ਮੈਂ ਤਾਂ ਨਹੀਂ ਬਈ ਉੱਠਦਾ, ਮੈਂ ਤਾਂ ਇੱਥੇ ਬੈਠਾ, ਇੱਥੇ ਸੀਨ ਲਾ ਲਓ ਮੇਰੇ ਕੋਲ, ਮੈਂ ਤਾਂ ਉੱਥੇ ਜਾਵੇ ਨੀ, ਠੰਡ ਲੱਗੇ ਨਾ।
ਹਾਂ
ਤੇ ਮੈਂ ਦੋ ਤਿੰਨ ਕੰਬਲ ਦੇ ਆਏ ਉਹ ਕਰਕੇ, ਦੋ ਇੱਕ ਮੰਜਾ ਮੇਰਾ ਸੀਗਾ, ਇੱਕ ਮੰਜਾ ਐ ਲਵਾ ਲਿਆ, ਇੱਕ ਮੰਜਾ ਐ ਲਵਾ ਕੇ ਉਹਨਾਂ ਦੇ ਉੱਤੇ ਹੀ ਮੈਂ ਕੰਬਲ ਸੁੱਟਤੇ ਤੇ ਕੰਬਲਾਂ 'ਚ ਸੀਨ ਲਾਏ ਗਏ, ਤਿੰਨ ਚਾਰ ਸੀਨ ਲਾ ਕੇ ਉੱਥੇ ਸੀ ਅਸੀਂ ਵੀਡੀਓ ਬਣਾਈ।
ਹਾਂ ਹਾਂ। ਕੰਬਲ ਬਦਲ ਦਿਆ ਕਰੋ।
ਨਾ ਉਹ ਮਤਲਬ ਕਿ ਉਹ ਉਦਾਂ ਹੀ ਸੀਨ ਲੱਗ ਗਏ, ਦੋ ਤਿੰਨ ਲੱਗ ਗਏ ਇੱਧਰ, ਦੋ ਤਿੰਨ ਵੀਡੀਓ ਦੇ ਸੀਨ ਬਣ ਗਏ ਉਹ।
ਹਾਂ, ਬਾਈ ਦਾ ਫਿਰ ਮੌਜ ਬਣ ਗਈ
ਤੇ ਹੁਣ ਆਏ ਹੋਇਆ ਪਿਆ ਵੀ ਹੁਣ ਉਹ ਏਸੀ ਵਾਲੇ ਕਮਰੇ ਦੇ ਵਿੱਚ ਹੀ ਸੀਨ ਲੱਗੀ ਜਾਣ, ਬਾਹਰ ਨਿਕਲਣਾ ਨਾ ਪਵੇ।
ਵੀ ਅੰਦਰ ਹੀ ਸੀ।
ਐਵੇਂ ਨਹੀਂ ਕਿਹਾ, ਮਿਹਨਤ ਆ ਨਾ ਜਿਹੜੀ ਮਿਹਨਤ,
ਸਹੀ ਗੱਲ ਆ ਤਾਂ।
ਹਾਂ।
ਹਾਂ ਮਿਹਨਤ ਤਾਂ ਕਰਨੀ ਪੈਂਦੀ।
ਹੂੰ। ਉਹ ਆਏ ਆ ਬਈ, ਦੇਖ ਲੈ, ਆਪਾਂ ਨੂੰ ਅਗਲਾ ਕਹਿ ਦਿੰਦਾ ਵਿਹਲੇ ਹਨਾ।
ਹਾਂ
ਆਹ ਦੇਖ ਲਓ ਹੁਣ
ਵਿਹਲੇ ਕਿਹੜੇ ਕੰਮ ਤੇ ਲੱਗੇ ਆ?
ਵੇਲਾ ਵੀ ਇਹ ਕਿਹੜਾ ਕੰਮ
ਹੁਣ
ਹੂੰ ਹੂੰ
ਹੈ? ਕੰਮਾਂ ਚੋਂ ਕੰਮ ਹੈ ਇੱਕ।
ਕੰਮਾਂ ਚੋਂ ਕੰਮ ਹੈ। ਹੁਣ ਸਾਰੇ ਇਸ ਟਾਈਮ ਪੱਖਾ ਛੱਡ ਕੇ, ਏਸੀ ਛੱਡ ਕੇ ਪਏ ਨੇ।
ਪਏ ਆ ਕਮਰਿਆਂ 'ਚ।
ਆਪਾਂ ਦੇਖ ਲਓ ਵੀ।
ਨਾ ਹੁਣ ਸਾਰੇ ਲੱਗੇ ਵੀ YouTube ਦੇ ਕੰਮ 'ਚ ਹੀ ਪਏ ਆ।
ਹਾਂ, ਤੇ ਆਪਾਂ ਤਾਂ ਐਵੇਂ ਲਾ ਵੀ ਆਪਾਂ ਫਿਰਦੇ ਕੁੱਤੇ ਭਕਾਈ ਕਰਦੇ ਗਲੀਆਂ 'ਚ ਤੁਰੇ ਫਿਰਦੇ ਆ ਹਨਾ, ਕੋਈ ਉਹੀ ਗੱਲ ਕਾਂ ਅੱਖ ਨਿਕਲਦੀ ਹੈ, ਕੋਈ ਹੈ ਕੋਈ ਇੱਥੇ ਕੋਈ ਉਹ ਹਨਾ ਵੀ।
ਹਾਂ, ਗਲੀਆਂ 'ਚ ਤੁਰੇ ਫਿਰਦੇ ਆ। ਨਿਕਲਦੀ ਆ ਢੀਠ ਢੀਠ ਦੁਪਹਿਰਾ।
ਹਾਂ ਬਿਲਕੁਲ ਸਿਖਰ ਦੁਪਹਿਰਾ।
ਅਗਲਾ ਡਰਦਾ ਗਾ ਬਾਹਰ ਨਿਕਲਣ ਤੋਂ,
ਹਾਂ
ਹੋਰ
ਕੀ ਕਰਨਾ ਬਾਹਰ ਨਾ ਜਾਣਾ ਪਵੇ।
ਕਾਲੇ ਹੋ ਜਾਣਗੇ।
ਹੁਣ ਤਾਂ ਜੇ ਕੋਈ ਕਿਸੇ ਨੂੰ ਕਹਿ ਦੇ ਤੂੰ ਜੂਸ ਪੀਣ ਵਗ ਜਾ ਅੱਡੇ ਤੇ, ਅਗਲਾ ਉਹ ਵੀ ਨਹੀਂ ਜਾਂਦਾ, ਕਹਿੰਦਾ ਰਹਿੰਦੇ ਬਸ।
ਪਰ ਇਹ ਨਾ ਨਾ ਅਗਲਾ ਕਹਿੰਦਾ ਰਹਿਣ ਹੀ ਦਿਓ। ਹੁਣ ਤਾਂ ਛਬੀਲ ਲੱਗੀ ਹੋਵੇ, ਅਗਲਾ ਛਬੀਲ ਤੱਕ ਪਹੁੰਚ ਕਰਨ ਦੀ ਹਿੰਮਤ ਨਹੀਂ ਹੈਗੀ।
ਨਾ ਨਾ, ਅਸੀਂ ਤਾਂ ਬਾਗੇ ਸੀ ਬਾਈ, ਕੱਲ ਲੱਗੀ ਵੀ ਸੀਗੀ ਮੋੜ ਤੇ, ਅਸੀਂ ਤਾਂ ਸਬੀਲ ਦੇ ਮਾਰੀ ਬਾਗੇ ਸੀ
ਹੈਂ ਅੱਛਾ,
ਸਬੀਲ ਪੀਣ। ਜੰਗ ਕੀ ਲੱਗੀ, ਉਹਦੀ ਸਬੀਲਾਂ ਹੀ ਬੰਦ ਹੋ ਗਈਆਂ।
ਨਾ ਨਾ ਖੁੱਲਾ ਹੈ ਅੰਦਰੋਂ ਆਵਾਜ਼ ਵੀ ਆ ਰਹੀ ਹੈ।
ਹੂੰ।
ਸਤਿ ਸ਼੍ਰੀ ਅਕਾਲ ਜੀ।
ਥੱਕ ਗਏ ਮਾਸੀ?
ਥੱਕ ਗਈ ਭਰਾਵਾ, ਬਾਹਲੀ ਗਰਮੀ ਹੈ।
ਗਰਮੀ ਵਾਲੀ, ਸਹੀ ਗੱਲ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਇੱਕ ਦਿਨ ਅਸੀਂ ਤੁਹਾਡੇ ਬਾਹਰ ਬਾਹਰ ਸੀਨ ਲਾ ਕੇ ਮੁੜ ਗਏ।
ਸਤਿ ਸ਼੍ਰੀ ਅਕਾਲ ਜੀ।
ਚਾਹ ਪੀਤਾ ਇੱਥੇ ਬਾਹਰ ਡੱਬੇ ਕੀ ਬੈਠੀ ਕਹਿ ਕੇ ਤੇ ਦੱਸ ਕੇ ਗਈ ਸੀ ਮੈਂ।
ਏ ਥੱਕ ਗਏ ਬਾਈ ਓਏ।
ਅੱਛਾ।
ਬਹੁਤ ਔਖਾ।
ਮੇਰੇ ਤਾਂ ਸਿਰ ਤਪ ਗਿਆ ਤਾਂ ਹੀ ਮੈਂ ਰੱਖ ਲਈ। ਵਾਹਿਗੁਰੂ।
ਹਾਏ ਓਏ, ਇਹ 'ਚ ਕਿਹੜਾ ਪਰਫਿਊਮ ਲਾਇਆ ਸੀ?
ਹਾਏ। ਬੈਲਾ ਬੇਟਾ, ਬੈਲਾ ਬੇਟਾ।
ਹੈ ਬੈਲਾ ਵੀਟਾ, ਬਹੁਤ ਪਿਆਰੀ ਖੁਸ਼ਬੂ ਹੈ, ਬਹੁਤ ਵਧੀਆ।
ਹੂੰ। ਆਈ ਹੈ ਬਾਈ, ਆ ਇਹ 'ਚ ਸਾਰੇ ਚ ਆਉਂਦੀ ਉਹ।
ਹਾਂ, ਮੈਂ ਨਾ ਉਹ ਆਪਾਂ ਉਹ ਭੁੱਲ ਗਏ, ਉਹਦੇ ਆਪਾਂ ਗਏ ਸੀ ਨਾ
ਫਿਰ ਲਾ ਕੇ ਸਾਨੂੰ ਫੜਾ ਦੇ।
ਹੂੰ।
ਮਲੇਰਕੋਟਲੇ, ਆਪਾਂ ਉੱਥੋਂ ਇਤਰਾ ਲੈ ਕੇ ਆਉਣਾ।
ਇੱਤਰ ਲਿਆਉਣਾ ਭੁੱਲ ਗਏ। ਮੈਂ ਤਾਂ ਬੈਲਾ ਬੇਟਾ ਸੈੱਟ ਲਿਆ ਕੇ ਰੱਖਿਆ ਬਾਈ।
ਕਿੰਨੇ ਆਏ?
ਉਹ ਚ ਚਾਰ ਆ।
ਕਿੰਨੇ ਦਾ ਆਇਆ?
550 ਦਾ। ਬਹੁਤ ਘੈਂਟ ਚੀਜ਼ ਆ, ਸਰਚ ਕਰਕੇ ਦੇਖਿਓ ਬੈਲਾ ਬੀਟਾ।
ਮੈਂ ਗਿਆ ਸੀ ਜੈਪੁਰ, 3-4 ਸਾਲ ਪਹਿਲਾਂ ਦੀ ਗੱਲ ਆ, ਸਿਆਲਾਂ ਵਿੱਚ ਗਿਆ ਸੀਗਾ। ਉੱਥੇ ਨਾ ਮਤਲਬ ਮੈਨੂੰ 3-4 ਇਤਰ ਦੀਆਂ ਸ਼ੀਸ਼ੀਆਂ ਮੈਂ ਲੈ ਕੇ ਆਇਆ ਸੀਗਾ, ਤਿੰਨ ਸੀ ਕਿ ਚਾਰ ਸੀ ਮੈਂ ਲੈ ਕੇ ਆਇਆ। ਇੱਕ ਊਦ ਸੀ ਉਹਦੇ ਵਿੱਚ, ਊਦ ਹਾਂ, ਇੱਕ ਸੀਗਾ ਜੂਈ,
ਹੂੰ, ਉਹ ਬਹੁਤ ਘੈਂਟ ਹੁੰਦਾ।
ਹੂੰ।
ਇੱਕ ਸੀਗਾ ਉਹਦਾ ਨਾਂ ਨਹੀਂ ਮੈਨੂੰ ਪਤਾ, ਪਰ ਉਹ ਜਿਹੜਾ ਮਤਲਬ ਕਿ ਉਹ ਸੀਗੇ ਨਿਜ਼ਾਮ ਸੀ ਕੋਈ, ਉਹ ਲਾਉਂਦਾ ਸੀ ਉੱਥੋਂ ਦਾ। ਤੇ ਜਿਹੜੇ ਆ ਮਹਾਰਾਜੇ ਆ ਕੀ ਆ ਨਹੀਂ ਸ਼ੇਖ ਕਿਉਂ ਉੱਥੇ ਕਿਉਂ ਸ਼ੇਖ ਕਿਹੜੇ ਆ ਗਏ ਜੈਪੁਰ ਦੇ ਵਿੱਚ ਕੌਣ?
ਸ਼ੇਖ। ਹਾਂ। ਕਿੱਥੇ ਸ਼ੇਖ ਜ਼ਿਆਦਾ? ਨਹੀਂ ਨਹੀਂ, ਸ਼ੇਖ ਜ਼ਿਆਦਾਤਰ ਆਹ ਇੱਤਰ ਵਰਤਦੇ ਹੁੰਦੇ ਆ ਪਰ।
ਹੂੰ।
ਸ਼ੇਖ ਤਾਂ ਵਰਤਦੇ ਆ, ਜੈਪੁਰ ਦੇ ਜਿਹੜੇ ਰਾਜੇ ਸੀ ਨਾ ਮਤਲਬ ਉਹਨਾਂ ਦਾ ਜਿਹੜਾ ਪਰਫਿਊਮ ਸੀਗਾ, ਮਤਲਬ ਉਹਨਾਂ ਨੇ ਉਹ ਬਣਾਇਆ ਹੋਇਆ ਸੀ।
ਹੂੰ। ਰਾਜੇ। ਹੂੰ।
ਉਹ ਪਰਫਿਊਮ ਜਿਹੜਾ ਉਹ ਲਾਉਂਦੇ ਹੁੰਦੇ ਸੀ, ਉਹ ਹੁੰਦਾ ਸੀ ਪਤਾ ਨਹੀਂ ਕੀ ਨਾਮ ਸੀ ਉਹਦਾ। ਮੇਰੇ ਕੋਲ ਚਾਰ ਅੱਡੀਆਂ ਨਹੀਂ ਸੀ, ਬਹੁਤ ਪਿਆਰੀ ਖੁਸ਼ਬੂ ਸੀ ਉਹ। ਮਤਲਬ ਇੱਕ ਵਾਰੀ ਮਾੜੀ ਜਸਟ ਐਂ ਕੀਤਾ
ਹਾਂ, ਬਸ
ਹੂੰ।
ਜਾਂ
ਗੋਲੀ ਜੀ ਹੁੰਦੀ ਹੈ ਵਿੱਚ।
ਹਾਂ ਹਾਂ ਹਾਂ।
ਬਸ ਇੰਨਾ ਕੁ ਉਹ ਕਰਕੇ ਬਸ ਉਹੀ ਇੰਨੀ
ਹਾਂ,
ਬੈਸਟ
ਖੁਸ਼ਬੂ।
ਉਹ ਤਾਂ ਬਾਹਲਾ ਵਧੀਆ।
ਮਲੇਰਕੋਟਲਾ ਸਾਈਡ ਆ।
ਹੂੰ।
ਅਸੀਂ ਗਏ ਸੀ ਪਰਸੋਂ।
ਇੱਕ ਆ ਪਰਸੋਂ ਗਏ ਸੀ,
ਆਪਣੇ ਵੇਚਣ ਵੀ ਆਉਂਦੇ ਆ,
ਮੈਂ ਵੀ ਇੱਕ ਵਾਰ ਲਿਆਂਦਾ ਸੀਗਾ ਪਿਛਲੇ ਸਾਲ, ਬਹੁਤ ਅੱਛਾ ਸੀ।
ਪਰਸੋਂ ਗਏ ਸੀ।
ਹਾਂ,
ਊਦ ਲਿਆਵਾਂਗੇ ਬਈ, ਮੈਨੂੰ ਤਾਂ ਊਦ ਹੀ ਵਧੀਆ ਲੱਗਦਾ।
ਆਪਣੇ ਵੇਚਣ ਵੀ ਆਉਂਦੇ ਆ ਇੱਧਰ ਆ।
ਪਾਣੀ ਲਿਆਂਦਾ ਕੱਢ ਕੇ,
ਹਾਂ ਬਈ, ਉਹ ਸਕੂਟੀ 'ਚ ਰਹਿ ਗਿਆ ਉੱਧਰ।
ਸਕੂਟਰ 'ਚ ਰਹਿ ਗਿਆ ਉਧਰ, ਜਾ
ਹਾਂ।
ਉਹ ਖੁਦ ਰੈਡੀ
ਹੁਣ ਤੂੰ ਪਾਣੀ ਲੈ ਕੇ ਆ।
ਇੱਧਰ ਇਹਨਾਂ ਦੇ ਪਾਣੀ ਠੰਡੇ।
ਕਰਦੇ ਆ, ਪਤਾ ਨਹੀਂ ਕੀ ਨਾਮ ਆ ਉਹਨਾਂ ਦਾ।
ਫਿਰ ਉਦੋਂ ਲਿਆਂਦੇ ਦਾ ਕੀ ਫਾਇਦਾ, ਬੋਤਲ ਭਰ ਕੇ ਠੰਡੇ ਦੀ ਐਵੇਂ ਉਧਰ ਵਾਸਤੇ ਕਰਨਾ, ਆਪਾਂ ਇੱਥੇ ਲਿਆਂਦਾ ਸੀ ਸ਼ੂਟ ਇੱਥੇ ਕਰਨਾ।
ਮੈਂ ਕਿਤੇ ਉੱਧਰ ਵਾਸਤੇ ਲਿਆਂਦਾ।
ਲੈ ਹੁਣ ਬਲੌਗ ਦੇ ਕੱਟ, ਹੁਣ ਆਪਾਂ ਸੀਨ।
ਠੀਕ ਹੈ। ਸ਼ਨੀ।
ਲਓ ਜੀ, ਅਸੀਂ ਇਧਰਲੇ ਸੀਨ ਕਰਤੇ ਆ ਕੰਪਲੀਟ, ਮੈਂ ਔਰ ਕਿਰਨਾ ਮੈਡਮ ਨੇ। ਫੇਰ ਅਸੀਂ ਗਲੀਆਂ 'ਚ ਤੁਰ ਪਏ ਆ।
ਧੁੱਪ ਦਾ ਆਨੰਦ ਲੈਣ।
ਮੇਰਾ ਮੁੱਛਾਂ ਨੂੰ ਵੱਟ ਆ ਰਿਹਾ।
ਹੈਂ, ਮੁੱਛਾਂ ਨਾਲ ਹੁਣ ਤਾਂ ਆਪਣੇ ਆਪ ਨੂੰ ਵੱਟ ਪਏ ਪਏ ਆ, ਗਰਮੀ ਇੰਨੀ ਜ਼ਿਆਦਾ ਹੋਈ ਪਈ ਹੈ ਨਾ।
ਹਾਂ, ਮੁੱਛ ਨੂੰ ਗਰਮੀ ਨਾਲ ਵੱਟ ਨਿਕਲੇ ਪਏ ਆ, ਵੱਟ ਨਿਕਲੇ ਪਏ
ਲੋ ਜੀ, ਇੱਧਰ ਬਿੱਲਾ ਬਲੌਗ ਵੀ ਖੁੱਲ ਚੁੱਕਿਆ।
ਤੇ
ਆ।
ਵੈਸੇ ਆਪਾਂ ਗਰਮੀ ਪੂਰੀ ਇੰਜੋਏ ਕਰ ਰਹੇ ਆ।
ਗਰਮੀ ਦਾ ਵੱਟ ਕੱਢੇ ਪਏ ਆ।
ਹਾਂ ਹਾਂ,
ਹਾਂ, ਤੇ ਇਸ ਕਰਕੇ ਆ ਦੇਖੋ ਵਲੌਗੋ ਵਲੌਗੀ ਹੋਏ ਪਏ।
ਇੱਧਰਲੀ ਬਲੌਗ ਬਣਦਾ ਪਿਆ, ਬਲੌਗ ਬਲੌਗ ਹੋਇਆ ਪਿਆ ਕੰਮ।
ਵਲੋਗ ਵਲੋਗ ਵੀ ਹੋ ਗਏ ਕਿ ਉਧਰ।
ਹਾਂ, ਵਲੌਗੋ ਵਲੌਗੀ ਹੋ ਗਏ ਮਿੱਤਰਾ।
ਆਏ ਕਰੋ, ਬਾਹਰ ਸੋਹਣਾ ਵਲੋਗ ਬਣੂ, ਆਪਸ ਚ ਦੋਨੇ ਮੋਬਾਈਲ
ਆਪਸ 'ਚ
ਕੀ
ਆਮਣੇ ਸਾਹਮਣੇ ਕਰਕੇ।
ਆਹਮਣੇ ਸਾਹਮਣੇ ਕਰ ਦਿੰਦੇ ਆ।
ਸਹੀ ਗੱਲ ਆ। ਆਹ ਬਿੱਲੀ ਦਾ ਵਲੌਗ ਬਣਦਾ ਪਿਆ, ਇੱਧਰ ਮੇਰਾ ਵਲੌਗ ਬਣਦਾ ਪਿਆ, ਦੇਖ ਲਓ।
ਹਾਂ,
ਉਧਰ ਤਾਂ ਹੋ ਗਿਆ ਬੰਦ ਬਈ ਬੈਟਰੀ ਲੋਡ।
ਓ ਲੈ ਫਿਰ ਆਓ ਇੱਧਰ।
ਬਿੱਲੀ ਦਾ ਮੋਬਾਈਲ ਹਾਰ ਗਿਆ।
ਹਾਂ, ਬਿੱਲੀ ਦਾ ਮੋਬਾਈਲ ਹਾਰ ਗਿਆ ਹੈ ਨਾ,
ਹਾਂ, ਬੈਟਰੀ ਲੋ ਹੋ ਗਈ।
ਲੋ ਹੋ ਗਈ, ਲੋ ਹੋ ਗਈ। ਤੇ ਚਲੋ ਠੀਕ ਹੈ ਦੋਸਤੋ, ਹੁਣ ਅੱਗੇ
ਆ ਸਾਡੀ ਨੂੰਹ ਰਾਣੀ ਅੱਜ ਸਾਡੇ ਨਾਲ ਲੜ ਪਈ।
ਅੱਜ ਅਸੀਂ ਨੂੰਹ ਰਾਣੀ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਮੋਹ ਮੁਹੱਬਤ ਦੀਆਂ।
ਹਾਂ
ਅੱਜ ਕੈਮਰਾਮੈਨ ਮੈਂ ਸੀ, ਬਲੌਗ ਵੀ ਮੈਂ ਸ਼ੂਟ ਕਰਿਆ ਤੇ ਵੀਡੀਓ ਮੈਂ ਸ਼ੂਟ ਕਰੀ।
ਹਾਂ, ਮੈਂ
ਹਾਂ, ਅੱਜ ਬਿੱਲੀ ਅੱਜ ਕੈਮਰਾਮੈਨ ਸੀ, ਨਾਲੇ ਕੀ ਸੀਗਾ ਹੋਰ?
ਨਾਲੇ ਬਲੌਗਰ।
ਬਲੌਗਰ ਤਾਂ ਹੈਗਾ ਹੀ ਹੈਗਾ ਤੂੰ।
ਨਾਲੇ ਕੈਮਰਾਮੈਨ।
ਹਾਂ, ਔਰ ਇੱਕ ਗੱਲ ਹੋਰ ਮੈਂ ਤੁਹਾਨੂੰ ਗੱਲ ਦੱਸਾਂ ਵੀ ਬਿੱਲੀ ਦੇ ਹੁਣ ਗਾਲਾਂ ਪੈਣੀਆਂ ਘਟ ਗਈਆਂ। ਹਾਂ। ਕਿਉਂਕਿ ਕੰਮ ਥੋੜਾ ਥੋੜਾ ਸਿੱਖ ਗਿਆ ਇਹ।
ਸਿੱਖ ਗਿਆ।
ਹੈਨਾ?
ਬਾਈ, ਬਾਈ ਕਿੱਡਾ ਹੁਸ਼ਿਆਰ ਆ ਬੱਬੂ, ਦੇਖੀਂ ਵੀ ਇਹਨਾਂ ਨੂੰ ਧੁੱਪ ਨਹੀਂ ਲੱਗੂਗੀ, ਮੋਬਾਈਲ ਲਾ ਕੇ ਮੂਹਰੇ ਕੈਮਰਾ।
ਲਾਲਚ ਲਾ ਕੇ ਲੈ ਆਇਆ। ਹੁਣ ਆਹ ਦੇਖੋ, ਤੁਹਾਨੂੰ ਦਿਖਾਵਾਂ। ਘਰ ਦੇ ਵਿੱਚ ਪਹੁੰਚ ਚੁੱਕੇ ਹਾਂ, ਘਰੇ ਕੋਈ ਹੈ ਕਿ ਨਹੀਂ ਹੈ ਇਹ ਨਹੀਂ ਪਤਾ। ਹਾਂ, ਦੇਖਦੇ ਹਾਂ, ਮੇਰੀ ਖੜੀ ਹੈ ਸਕੂਟਰੀ।
ਤੂੰ ਖੁੱਲੇ ਭਾਂਡੇ 'ਚ ਹੀ ਖਾਂਦਾ ਹਨਾ? ਡੋਂਗਿਆਂ 'ਚ ਹੀ ਛਕੀਦਾ ਹੈ। ਆਹ ਉਹ ਵੀ ਡੋਂਗਿਆਂ 'ਚ ਹੀ ਛਕਦੀ ਆ।
ਹੁਣ 12,000 ਵਿਊ ਘੱਟ ਆਇਆ ਇੱਕ ਵੀਡੀਓ ਮਗਰ। ਠੀਕ ਹੈ, ਕਿਵੇਂ ਹੁਣ 8000 ਘੱਟ ਆਇਆ, ਕਿਵੇਂ 10,000।
ਅੱਛਾ, ਤੁਹਾਡੀਆਂ ਚੱਪਲਾਂ ਹੀ ਇਹ? ਮੈਂ ਇੱਕ ਚੱਪਲਾਂ ਲੈ ਕੇ ਆਇਆ, ਪਤਾ ਨਹੀਂ ਕਿੱਥੇ ਰੱਖਤੀਆਂ।
ਉਹ ਤਾਂ ਹੋ ਜਾਣਗੇ ਪੂਰੇ, ਵੀ ਉਹ ਤੇ ਇਫੈਕਟ ਨਹੀਂ ਪੈਂਦਾ ਵੀ ਮਤਲਬ।
ਆ ਲੈ ਕੇ ਆਇਆ ਚੱਪਲਾਂ ਮੈਂ।
ਤੁਸੀਂ ਐਂ ਦੇਖੋ ਤੇ
ਨਾ, ਨਾ, ਮੈਂ ਆਹ ਚੱਪਲਾਂ ਲੈ ਕੇ ਆਇਆ ਸੀਗਾ।
ਜਿਹੜੀ ਮਗਰਲੀ ਸੀਗੀ ਉਹ 50,000।
ਮੇਰੇ ਤਾਂ 10 ਨੰਬਰ ਹੁੰਦੀ ਹੈ।
ਠੀਕ ਹੈ, ਹਰ ਰੋਜ਼ ਪੰਜ ਉਹਨੇ ਉਨੀ ਚੱਲਣੀ ਆ।
ਐਡੀ ਚੱਪਲ 10 ਨੰਬਰ।
ਚੱਲੂਗੀ ਤਾਂ ਉਨੀ ਕੀ ਹੋਊ।
ਕਦੋਂ ਕਰਨੀ ਓਪਨ ਬਈ ਆਪਾਂ LCD? ਸ਼ਾਮ ਨੂੰ?
ਹਾਂ, ਨਹੀਂ, ਸ਼ਾਮ ਨੂੰ ਤਾਂ ਦੁਪਹਿਰੇ ਜੇ ਕਰ ਲਾਂਗੇ।
ਠੀਕ ਆ, ਤੇ ਪਾਰਟੀ?
ਬਿਜਲੀ ਵਾਲਾ ਭਾਈ। ਬਿਜਲੀ ਵਾਲਾ ਭਾਈ ਤੇ ਕੰਪਨੀ ਵਾਲੇ ਮੈਨ।
ਪਾਰਟੀ?
ਕੰਪਨੀ ਵਾਲੇ ਕਰਕੇ ਜਾਣਗੇ ਨਾ ਫਿੱਟ।
ਠੀਕ ਆ, ਤੇ ਪਾਰਟੀ?
ਬਾਈ ਕਰਾਂਗੇ।
ਪਾਰਟੀ ਰਾਤ ਵਾਲੀ ਨਹੀਂ ਲਿਖੀ ਹਜੇ।
ਠੀਕ ਆ।
ਰਾਤ ਵਾਲੀ ਉੱਤਰੂਗਾ ਫੇਰ ਦੁਬਾਰੇ।
ਫੇਰ ਦੁਬਾਰੇ ਪਾਰਟੀ ਕਰਾਂਗੇ। ਸੋਚਾਂਗੇ ਪਾਰਟੀ ਬਾਰੇ ਵੀ।
ਆਕਾਸ਼।
ਹਾਂਜੀ, ਮੂੰਹ ਮਿੱਠਾ ਕਰਾ ਦਾਂਗੇ ਨਾਲ।
ਅੱਜ ਮੇਰਾ ਕੱਲੀ ਦਾ ਇੱਕ ਸੀਨ ਕੱਢ ਕੇ ਦੇਈਂ ਚੰਗਾ।
ਜ਼ਰੂਰ ਜੀ।
ਸੱਚ ਬਾਈ, ਮੇਰਾ ਵੀ ਉਹ।
ਕਿਹੜਾ ਤੁਸੀਂ ਜਿਹੜਾ ਹੁਣ ਵੌਇਸ ਰਿਕਾਰਡਰ ਵਾਲਾ? ਹਾਂ, ਉਹ ਵੀ ਕਰ ਲਾਂਗੇ।
ਕਰਕੇ ਭੇਜ ਦੇਣਾ।
ਤੁਸੀਂ ਟੈਨਸ਼ਨ ਨਹੀਂ ਲੈਣੀ, ਸਭ ਕੁਝ ਕਰ ਲਾਂਗੇ ਆਪਾਂ।
ਤੇ ਕੈਮਰਾਮੈਨ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਮੇਰੇ ਹੀ ਕੱਲੀ।
ਗਰਮੀ ਬਹੁਤ ਆ ਨਾ, ਏਸੀ ਛੱਡ ਲਾ।
ਏਸੀ ਛੱਡਾਂਗੇ ਫੇਰ ਹੀ ਲਾਈਟ ਲੈ ਕੇ ਆਵਾਂਗੇ।
ਹੁਣ ਤਾਂ ਇਨਵਰਟਰ ਲੱਗ ਜੂ, ਇੱਕ ਪੱਖਾ ਤਾਂ ਚੱਲੂਗਾ ਇਨਵਰਟਰ ਤੇ, ਕੋਈ ਨਾ।
ਚੱਲੂਗਾ। ਇਨਵਰਟਰ ਕਿਹੜਾ ਲਾਇਆ ਹਜੇ? ਲਾਵਾਂਗੇ।
ਹੈਂ?
ਇਨਵਰਟਰ ਲਾਤਾ?
ਲਾਉਣਾ ਜੀ।
LCD ਵੀ ਓਪਨ ਕਰਾਂਗੇ ਇਨਵਰਟਰ, ਫੇਰ ਲਾਈਟ ਆਊਗੀ।
ਇੱਕ ਉਹ ਪਾ ਕਾਲੇ ਆਇਆ ਹੋਇਆ ਨਾ, ਗਰਮੀ ਵੱਧ ਉਹ ਹੁੰਦੀ ਆ।
ਮੈਂ ਪਰਸੋਂ ਮੇਰੇ ਹਸਬੈਂਡ
ਗਰਮੀ ਵੱਧ ਲੱਗਦੀ ਆ ਕਾਲਿਆਂ 'ਚ।
ਮੈਂ ਵਧੀਆ ਮੰਜੇ ਕੋਲ ਖੜ ਕੇ 20 ਮਿੰਟ ਖਰਾਬ ਕਰੇ ਤੇ ਜਦੋਂ